ਉਹਨਾਂ ਦੇ ਬਿਆਸ ਵਾਲੇ ਦਰਿਆ ਹੀ ਪੈਂਦਾ।
ਨਹੀਂ, ਨਹੀਂ, ਇੱਥੇ ਜਿਹੜਾ ਮੇਨ ਜਿੱਥੇ ਹੈਂ?
ਮੇਨ ਆ। ਆਪਾਂ ਆਉਂਦੇ ਨਾ ਮੂੰਜੀ ਮੋੜ ਤੋਂ, ਮੂੰਜੀ ਮੋੜ ਤੋਂ ਥੋੜ੍ਹਾ ਜਿਹਾ ਅੱਗੇ ਆ।
ਹੋਇਆ ਸੀ ਨਾ, ਉਹ ਤੇ ਕੱਢ ਚੁੱਕੇ ਆ। ਜਿਨ੍ਹਾਂ ਦਾ ਮਾੜਾ ਮੋਟਾ ਥੋੜ੍ਹਾ ਬਹੁਤ, ਕਹਿੰਦੇ ਆ ਹੈਗਾ ਥੋੜ੍ਹਾ ਬੜਾ ਰਹਿਣ ਬਸੇਰਾ ਉੱਚਾ ਵਾ, ਉਹਨਾਂ ਨੇ ਆਪਣੇ ਰੱਖਿਆ ਵਾ ਘਰਾਂ 'ਚ ਹੀ ਆ, ਪਰ ਹੈ ਤੇ ਖਤਰੇ 'ਚ ਹੀ ਪਾਣੀ।
ਮਾਲੀ ਨੁਕਸਾਨ ਕਿੰਨਾ ਕੁ ਹੋਇਆ? ਬਹੁਤ ਸਾਰੀਆਂ ਵੀਡੀਓ ਵਾਇਰਲ ਹੋਈਆਂ ਕਿ ਮੱਝਾਂ ਮਰ ਗਈਆਂ।
ਹਾਂਜੀ, ਇਸ ਤਰ੍ਹਾਂ ਸਮਾਨ ਜਿਹੜਾ ਵਿਚਾਰੇ ਚੱਕ ਕੇ ਲਿਜਾ ਰਹੇ ਆਪਣਾ।
ਸਮਾਨ ਕੱਢ ਕੇ ਲਿਆਏ ਆ।
ਹਾਂਜੀ, ਵਾਹਿਗੁਰੂ ਜੀ। ਤੇ ਅੱਜ ਅਸੀਂ ਬੋਟ ਦਾ ਆਸਰਾ ਲੈ ਕੇ ਇੱਥੇ ਬਾਊਪੁਰ ਪਹੁੰਚੇ ਆ, ਜਿੱਥੇ ਇਸ ਬੋਟ ਰਾਹੀਂ ਜਿਹੜਾ ਆ ਵੱਖ-ਵੱਖ ਪਿੰਡਾਂ ਦੇ ਵਿੱਚ ਜਾਵਾਂਗੇ ਔਰ ਜਿਹੜੇ ਪਿੰਡ ਪੀੜਤ ਹੋ ਚੁੱਕੇ ਆ, ਜ਼ਰੂਰ ਉੱਥੇ ਦੇਖ ਕੇ ਆਵਾਂਗੇ ਵੀ ਕਿਸ ਤਰ੍ਹਾਂ ਹਾਲਾਤ ਨੇ। ਪਰ ਹਾਲਾਤ ਜਿਤਨਾ ਪਾਣੀ ਹੈ, ਜਿੰਨਾ ਬਹੁਤ ਜ਼ਿਆਦਾ ਆ। ਤੇ ਸੋ ਅਸੀਂ ਕਿਹਾ ਵੀ ਦੇਖਦੇ ਆ ਜਿਹੜੇ ਲੋਕ ਦੁਖੀ ਪਰੇਸ਼ਾਨ ਆ, ਕਿਸੇ ਤਰ੍ਹਾਂ ਕਿਸੇ ਦੀ ਕੋਈ ਮਾਲੀ ਸਹਾਇਤਾ ਕੀਤੀ ਜਾ ਸਕਦੀ ਹੈ।
ਪਾਣੀ ਜਿਹੜਾ ਉਹ ਵੀ ਵੜ ਚੁੱਕਾ, ਲੋਕ ਘਰਾਂ ਤੋਂ ਲਗਭਗ ਨਿਕਲ ਚੁੱਕੇ ਆ। ਤੇ ਰਾਹਤ ਕਾਰਜਾਂ ਦਾ ਪਰ ਮਾਲ ਡੰਗਰ ਇਹਨਾਂ ਦਾ ਬਹੁਤ ਸਾਰਾ ਨੁਕਸਾਨਿਆ ਗਿਆ ਆ। ਇਹਨਾਂ ਦੇ ਅੱਜ 11 ਤਰੀਕ ਤੋਂ ਲੈ ਕੇ ਅੱਜ ਤੱਕ ਹਨੇਰੇ ਵਿੱਚ ਮਤਲਬ ਰਾਤ ਦੇ ਇਸ ਇਲਾਕੇ ਵਿੱਚ ਬਹੁਤ ਸਾਰੇ ਜਾਨਵਰ ਜਿਹੜੇ ਆ ਸਕਦੇ ਆ, ਕਰ ਸਕਦੇ ਆ।
ਲੈ ਲੈ ਮਾਲ।
ਹੈਂ? ਪੱਤਣ ਵਾਲੀ ਵੀ ਟੁੱਟ ਗਈ ਆ। ਕੋਈ ਨਹਿਰ ਨੂੰ ਜਾਂਦਾ ਨਾਲਾ ਕੋਈ।
ਪੱਤਣੀ?
ਉਹ ਕਹਿੰਦਾ ਪਾਣੀ ਨਹੀਂ।
ਅੱਛਾ। ਨਹੀਂ, ਉਹ ਨਹਿਰ 'ਚ ਪਾਣੀ ਆਉਂਦਾ ਹੋਊਗਾ।
ਲੱਗਿਆ ਹੋਣਾ ਹੁਣ ਸਪੈਸ਼ਲ।